ਬਾਅਦ ਮਹਿੰਦਰ ਭਗਤ ਹੋਰਾਂ ਦੇ ਘਰ ਦੇ ਵਿੱਚ ਖੁਸ਼ੀ ਹੈ, ਰਮਨ ਅਰੋੜਾ ਹੋਰੀ ਵੀ ਪਹੁੰਚੇ ਨੇ। ਪਹਿਲਾਂ ਤਾਂ ਮੈਂ ਜ਼ਰੂਰ ਖੁਸ਼ੀ ਕਿੰਨੀ ਕੀ ਹੋ ਰਹੀ ਹੈ ਇਸ ਵਕਤ ਜਾਣਨਾ ਚਾਹੂੰਗਾ।
ਬਹੁਤ ਖੁਸ਼ੀ ਹੈ ਜੀ। ਅੱਜ ਜੋ ਮਾਨ ਪਰਿਵਾਰ ਨੂੰ ਪੂਰੀ ਵਧਾਈ ਹੈ ਔਰ ਜਿਨ੍ਹਾਂ ਨੇ ਪੂਰਾ ਜ਼ੋਰ ਲਗਾ ਕੇ ਇੱਕ ਘਰ ਘਰ ਦੇ ਵਿੱਚ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੱਸਿਆ, ਜੋ ਅੱਜ ਤੱਕ ਵਾਂਝਾ ਕੀਤਾ ਹੋਇਆ ਸੀ, ਲੋਕਾਂ ਨੇ ਉਹਨਾਂ ਨੂੰ ਪਸੰਦ ਕੀਤਾ ਔਰ ਵੋਟਾਂ ਪਾਈਆਂ ਨੇ। ਮੈਂ ਪੂਰੇ ਵੈਸਟ ਹਲਕੇ ਦੇ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਜ਼ੋਰ ਤਾਂ ਤੁਹਾਡਾ ਹੀ ਬੜਾ ਲੱਗਾ ਸੀ, ਕਿੰਨਾ ਕੁ ਇਸ ਵਕਤ?
ਜ਼ੋਰ ਮੇਰਾ ਨਹੀਂ ਲੱਗਿਆ ਜੀ। ਮੇਰੇ ਪਿੱਛੇ ਜਿਹੜੀ ਸ਼ਕਤੀਆਂ ਨੇ ਮਾਨ ਸਾਹਿਬ ਪਰਿਵਾਰ ਦੀਆਂ, ਉਹਨਾਂ ਨੇ ਮੇਰੇ ਤੇ ਹੱਥ ਰੱਖ ਕੇ ਸਾਰਾ ਕੰਮ ਕੀਤਾ ਔਰ ਜਿੱਦਾਂ ਜਿੱਦਾਂ ਉਹਨਾਂ ਦੇ ਨਿਰਦੇਸ਼ ਹੁੰਦੇ ਰਹੇ, ਅਸੀਂ ਉਸੇ ਤਰ੍ਹਾਂ ਕੰਮ ਕਰਦੇ ਰਹੇ, ਪੂਰੇ ਤਰ੍ਹਾਂ ਕਾਮਯਾਬ ਹੋਏ।
ਕੈਬਨਿਟ ਪੂਰੀ ਪਹੁੰਚੀ ਹੋਈ ਸੀਗੀ, ਸਾਰਿਆਂ ਨੇ ਜ਼ੋਰ ਲਾਇਆ। ਇਸ ਵਕਤ ਹੁਣ ਖੁਸ਼ੀ ਮੈਂ ਜ਼ਰੂਰ ਪੰਜਾਬ ਦੀ ਕੈਬਨਿਟ ਅਤੇ ਆਲ ਓਵਰ ਜਾਣਨਾ ਚਾਹੂੰਗਾ।
ਇਹ ਸਾਰੀ ਦੀ ਸਾਰੀ ਮਿਹਨਤ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਹੈ। ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਨਾਲ ਸਾਰੇ ਕਾਰਜ ਹੋਏ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਨਾਲ ਸਾਰੇ ਹੀ ਟੀਮ ਨੇ ਕੰਮ ਕੀਤਾ ਔਰ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ। ਇੱਥੋਂ ਪਤਾ ਲੱਗਦਾ ਵੀ ਅੱਜ ਵੀ ਮਾਨ ਸਾਹਿਬ ਦਾ ਜਾਦੂ ਕਾਇਮ ਹੈ।
ਅੱਛਾ, ਸ਼ੀਤਲ ਅੰਗੁਰਾਲ ਉੱਤੇ ਗੱਲ ਕਰੂੰਗਾ। ਸ਼ੀਤਲ ਅੰਗੁਰਾਲ ਪਹਿਲੇ ਨੰਬਰ ਤੇ ਆਏ ਸੀਗੇ, ਹੁਣ ਤੀਜੇ ਨੰਬਰ ਦੇ ਉੱਤੇ ਟਪਕ ਕੇ ਸਿੱਧਾ ਇੱਕ ਦੋਸਤ ਜਿੱਤ ਗਿਆ, ਇੱਕ ਹਾਰ ਗਿਆ।
ਇਹ ਲੋਕਾਂ ਦਾ ਫਤਵਾ, ਜੋ ਲੋਕਾਂ ਨੇ ਕੀਤਾ ਉਹ।
ਆਖਰੀ ਸਵਾਲ ਮੇਰਾ ਇੱਕ ਦੱਸ ਦਿਓ, ਸੀਐਮ ਭਗਵੰਤ ਸਿੰਘ ਮਾਨ ਹੋਰੀ ਹੁਣ ਘਰ ਦੇ ਵਿੱਚ ਆਣਗੇ ਇਹਨਾਂ ਦੇ?
ਬਿਲਕੁਲ ਆਣਗੇ ਜੀ ਔਰ ਪੂਰੀ ਵਧਾਈ ਦੇ ਕੇ ਜਾਣਗੇ ਔਰ ਪੂਰਾ ਜੋ ਖੁਸ਼ੀ ਜ਼ਾਹਿਰ ਕਰਨਗੇ ਉਹ ਕਰਨਗੇ।
ਕੈਬਨਿਟ ਵਾਲੀ ਗੱਲ ਜ਼ਰੂਰ ਕਹੂੰਗਾ, ਕੈਬਨਿਟ ਦੀ ਜਿਹੜੀ ਹੈਗੀ ਉਹ ਇੱਕ ਸੀਟ ਖਾਲੀ ਹੈਗੀ ਹੈ, ਤੁਸੀਂ ਭਰੋਗੇ ਜਾਂ ਫਿਰ ਮਹਿੰਦਰ ਭਗਤ ਠੀਕ ਹੈ, ਸ਼ੁਕਰੀਆ।
ਉਹ ਮਾਨ ਸਾਹਿਬ ਦਾ ਆਪਣਾ ਮੈਂ।
ਤਾਂ ਬਿਲਕੁਲ ਰਮਨ ਅਰੋੜਾ ਨੇ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਇਸ ਵਕਤ ਘਰ ਦਾ ਕੀ ਮਾਹੌਲ ਹੈ ਉਹ ਵੀ ਤੁਹਾਨੂੰ ਅਸੀਂ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਲਗਾਤਾਰ ਜਿਹੜੇ ਨੇ ਉਹ ਲੋਕ ਪਹੁੰਚ ਰਹੇ ਨੇ ਜਿਨ੍ਹਾਂ ਵੱਲੋਂ ਜਿਹੜਾ ਹੈ ਉਹ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰ ਤੁਹਾਨੂੰ ਜਿਹੜੀ ਹੈ ਉਹ ਪ੍ਰੋਪਰ ਅਸੀਂ ਦਿਖਾਉਣ ਦੀ ਕੀਤੀ ਹੈ, ਜਿੱਥੇ ਰਮਨ ਅਰੋੜਾ ਦਾ ਵੀ ਕਹਿਣਾ ਹੈ ਕਿ ਲੋਕਾਂ ਨੇ ਫਤਵਾ ਦੇ ਕੇ ਮਹਿੰਦਰ ਭਗਤ ਹੋਰਾਂ ਨੂੰ ਜਿਹੜਾ ਹੈ ਉਹ ਜਿਤਾਇਆ ਹੈ। ਉਮੀਦ ਕਰਦੇ ਹਾਂ ਤਸਵੀਰਾਂ ਚੰਗੀਆਂ ਲੱਗ ਰਹੀਆਂ ਹੋਣਗੀਆਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.